ਉਹ ਪਾਤਸ਼ਾਹ ਨੇ ਐਵੇਂ ਨਹੀਂ ਧਰਤੀ ਚੁਣੀ, ਨਹੀਂ ਧਰਤੀਆਂ ਤਾਂ ਬਹੁਤ ਸੀ ਦੁਨੀਆ ਤੇ, ਕੈਨੇਡਾ ਅਮਰੀਕਾ ਵਰਗੇ ਤੇ ਦਸਵੇਂ ਪਾਤਸ਼ਾਹ ਜਾਮਾ ਹੀ ਉੱਥੇ ਲੈ ਲੈਂਦੇ, ਪੰਜਾਬ ਹੀ ਕਾਹਤੋਂ ਚੁਣਿਆ?
ਜਿਹੜੇ ਕੰਨ ਹੈ, ਕੰਨਾਂ ਦੇ ਵਿੱਚ ਜਦੋਂ ਜੈਕਾਰੇ ਪੈਂਦੇ ਆ ਤੇ ਕੰਨ ਖੜੇ ਵੀ ਹੋ ਜਾਂਦੇ ਆ ਵੀ ਬੰਦਾ ਕੰਮ ਛੱਡ ਦਿੰਦਾ ਆਪਣੇ।
ਇਹ ਲੂੰ ਕੰਡਾ ਖੜਾ ਹੁੰਦਾ ਨਾ ਤਾਂ ਸਮਝ ਲਓ ਤੁਹਾਡੇ 'ਚ ਪੰਜਾਬ ਦਾ ਖੂਨ ਹੈ। ਤੇਰਾਂ ਮਹੀਨੇ ਹੋ ਗਏ ਇਹ ਚੀਜ਼ ਨੂੰ ਨਾ ਨੋਟ ਕਰਦੇ ਆ ਵੀ ਹਰ ਕੋਈ ਬਾਣੇ ਵਾਲੇ ਨੂੰ ਤਾਂ ਟਾਰਗੇਟ ਕਰਦਾ।
ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਔਰ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸਿੰਘ ਆ ਗਏ ਦੇਖੋ।
ਲਾ ਕਿਆ ਬਾਤ ਹੈ, ਓ ਗੁਰੂ ਦੀਆਂ ਫੌਜਾਂ ਲਾਲ, ਆਹਾ ਕਿਆ ਬਾਤ ਹੈ।
ਖਾਲਸਾ ਫਤਿਹ।
ਰੋਕ ਲਓ ਬਈ ਗੁਰੂ ਦੀਆਂ ਲਾਡਲੀਆਂ ਫੌਜਾਂ, ਕੰਨ ਘੋੜੇ ਤੇ ਮੋਜਾਂ।
ਨਿਹੰਗ ਸਿੰਘ ਘੋੜਿਆਂ ਨੂੰ ਜਾਨ ਭਾਈ ਕਹਿੰਦੇ ਆ। ਉਸੇ ਤਰੀਕੇ ਨਾਲ ਸਦੀਆਂ ਪਹਿਲਾਂ ਜਿਵੇਂ ਖਾਲਸਾ ਰਹਿੰਦਾ ਸੀ, ਜ਼ਮਾਨਾ ਬਦਲ ਗਿਆ, ਨਵੀਂ ਟੈਕਨੋਲੋਜੀ ਆ ਗਈ, ਲੇਕਿਨ ਖਾਲਸਾ ਉਦਾਂ ਹੀ ਹੈ, ਉਦਾਂ ਹੀ ਘੋੜਿਆਂ ਤੇ ਸਵਾਰੀ ਕਰਦਾ, ਉਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਤਾਂ ਨਾ ਪੁਰਾਤਨ ਹੀ ਚੰਗਾ ਲੱਗਦਾ ਤੇ ਖਾਲਸਾ ਪੁਰਾਤਨ ਹੀ ਰਹਿਣਾ ਹਮੇਸ਼ਾ ਹੀ। ਤੇ ਜਿਹੜਾ ਇਹਨਾਂ ਦੀ ਭਾਈ ਜਾਨ ਵਾਲੀ ਗੱਲ ਹੈ ਬਈ ਜਿੰਨੀ ਇਹਦੀ ਵੱਧ ਤੋਂ ਵੱਧ ਆਪਾਂ ਸੇਵਾ ਕਰਦੇ ਆਂ ਤੇ ਉਨੀ ਵਫਾਦਾਰੀ ਇਹ ਨਿਭਾਉਂਦਾ। ਵੀ ਜਿਹੜਾ ਕਹਿੰਦਾ ਨਾ ਵੀ ਇਹ ਸਿੱਟ ਦਿੰਦੇ ਆ, ਲੱਤਾਂ ਮਾਰਦੇ ਆ ਜਾਂ ਤੁਰਦਾ ਨਹੀਂ, ਇਹ ਫਿਰ ਆਨੰਦ ਓਨਾ ਹੀ ਦਿੰਦਾ ਜਿੰਨੀ ਆਪਾਂ ਇਹਦੀ ਸੇਵਾ ਕਰਦੇ ਆਂ। ਤੇ ਸੇਵਾ ਨਾਲ ਹੀ ਆ ਤੇ ਸਿੰਘ ਸੇਵਾ ਨਾਲ।
ਤੇ ਬਾਰਡਰ ਦੇ ਉੱਤੇ ਅਸੀਂ ਇਸ ਵੇਲੇ ਖੜੇ ਆ, ਸਿੰਘ ਸਾਹਿਬ ਵੀ ਮੌਜੂਦ ਨੇ। ਸਟਾਰਟਿੰਗ ਤੋਂ ਹੀ ਵੇਖ ਰਹੇ ਆ, ਸੱਟ ਵੀ ਲੱਗੀ ਸੀ ਬਾਈ ਜੀ ਦੇ, ਹਲੇ ਵੀ ਨਜ਼ਰ ਆ ਰਹੀ ਹੈ। ਮੈਂ ਗੱਲਬਾਤ ਕਰ ਰਿਹਾ ਸੀ, ਲੇਕਿਨ ਸਿੰਘਾਂ ਦਾ ਜਿਹੜਾ ਪਹਿਰਾਵਾ ਉਦਾਂ ਹੀ, ਹਾਥੀ ਦੇ ਦੰਦ ਵੀ ਗਲੇ ਦੇ ਵਿੱਚ ਵੀ ਪਾਏ ਹੁੰਦੇ ਆ ਤੇ ਉਦਾਂ ਹੀ ਸ਼ਮਸ਼ੀਰਾਂ ਵੀ ਉਦਾਂ ਹੀ ਆ, ਦਮਾਲੇ ਵੀ ਉਦਾਂ ਹੀ ਆ।
ਮਹਾਰਾਜ ਨੇ ਕਿਹਾ ਵਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਥ ਖਾਲਸਾ ਚੜ੍ਹ ਕੇ ਆਉਣਾ ਬਾਬਾ, ਇੱਕ ਦਿਨ ਆਊਗਾ, ਆ ਗਿਆ ਵਾ ਇਹਨਾਂ ਦਾ ਟਾਈਮ ਆ। ਮੋਦੀ ਨੂੰ ਕਹਿ ਦਿਓ ਥੋੜੇ ਦਿਨ ਹੀ ਆ ਤੇਰੇ, ਪੰਥ ਖਾਲਸਾ ਗੱਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਉਹ ਬਿੱਲਿਆ ਗਾਹਾਂ ਨਾ ਜਾਈ, ਆ ਗਿਆ ਬਿੱਲਾ ਲਾ।
ਕਿਆ ਬਾਤ ਹੈ ਜੀ। ਦੇਖੋ ਸਿੰਘਾਂ ਦੇ, ਮੈਂ ਕਹਿੰਦਾ ਵੱਡੇ ਵੱਡੇ ਟ੍ਰੇਨਰ ਵੀ ਇਹ ਕੰਮ ਨਹੀਂ ਕਰ ਸਕਦੇ, ਕਿਉਂਕਿ ਸਿੰਘ ਸਿੰਘ ਸਾਹਿਬ ਤੋਂ ਪੁੱਛਦੇ ਆ।
ਕਿਆ ਸ਼ੂਰਮਾ
ਸਿੰਘ ਸਾਹਿਬ, ਇੱਕ ਚੀਜ਼ ਜ਼ਰੂਰ ਦੱਸੋ, ਇਹ ਕਿਹਾ ਜਾਂਦਾ ਅੱਜ ਕੱਲ, ਇਹ ਦਿਖਾਇਆ ਜਾ ਰਿਹਾ ਅੱਜ ਕੱਲ ਜਿਵੇਂ ਬੜਾ ਬੜਾ ਨੈਗੇਟਿਵ ਦਿਖਾਇਆ ਜਾ ਰਿਹਾ ਸਿੰਘਾਂ ਨੂੰ, ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ।
ਇਹ ਨੇ ਸ਼ੇਰ ਪੁੱਤ।
ਬਾਬਾ ਜੀ ਦੇਖੋ, ਜੇ ਤਾਂ ਕੋਈ ਨਿਹੰਗ ਸਿੰਘ ਬਾਣੇ 'ਚ ਮਿਲਦਾ ਉਹ ਤਾਂ ਉਦੋਂ ਹੀ ਮੁੱਦਾ ਖੜਾ ਕਰ ਲੈਂਦੇ ਵੀ ਇਹ ਨਿਹੰਗ ਸਿੰਘ ਆ, ਤੇ ਜਿਹੜਾ ਆਮ ਦੁਨੀਆ 'ਚ ਵਿਚਰ ਰਿਹਾ ਉਹ ਕਾਹਤੋਂ ਨਹੀਂ ਮੰਨਦੇ ਵੀ ਅਸੀਂ ਵੀ ਵਿਚਰ ਰਹੇ ਹਾਂ ਦੁਨੀਆ 'ਚ? ਜੇ ਬਾਣੇ ਵਾਲੇ ਨੂੰ ਤਾਂ ਤੁਸੀਂ ਮਿੰਟ 'ਚ ਟਾਰਗੇਟ ਕਰ ਲਿਆ, ਅਸੀਂ ਤੇਰਾਂ ਮਹੀਨੇ ਹੋ ਗਏ ਇਹ ਚੀਜ਼ ਨੂੰ ਨਾ ਨੋਟ ਕਰਦੇ ਆਂ ਵੀ ਹਰ ਕੋਈ ਬਾਣੇ ਵਾਲੇ ਨੂੰ ਤਾਂ ਟਾਰਗੇਟ ਕਰਦਾ। ਠੀਕ ਆ, ਬਾਣੇ ਵਾਲਿਆਂ 'ਚ ਵੀ ਉਹ ਵੀ ਇੱਕ ਨਾਗਰਿਕ ਹੈ, ਠੀਕ ਹੈ, ਮਨੁੱਖੀ ਦੇਹ ਆ ਉਹ ਦਿੱਤੀ ਹੋਈ ਰੱਬ ਦੀ, ਤੇ ਗਲਤੀਆਂ ਹਰੇਕ ਕਰਦਾ। ਤੇ ਜੇ ਉਹ ਗਲਤੀ ਕਰਦੇ ਆ ਤੇ ਤੁਸੀਂ ਸਿੱਧਾ ਬਾਣੇ ਤੇ ਸਵਾਲ ਕਰਦੇ ਆ ਵੀ ਬਾਣੇ ਵਾਲੇ ਨੇ ਆਹ ਕਰਤਾ, ਬਾਣੇ ਵਾਲੇ ਨੇ। ਬਾਣਾ ਕਿਸੇ ਦੇ ਘਰੋਂ ਨਹੀਂ ਆਇਆ, ਉਹ ਧੁਰ ਦਰਗਾਹ ਤੋਂ ਆਇਆ ਹੋਇਆ, ਗੁਰੂ ਨਾਨਕ ਪਾਤਸ਼ਾਹ ਦਾ ਬਖਸ਼ਿਆ ਹੋਇਆ। ਤੇ ਤੁਸੀਂ ਜੇ ਗਲਤੀਆਂ ਕਰਦੇ ਤੇ ਉਹਨੂੰ ਐਕਸੈਪਟ ਕਾਹਤੋਂ ਨਹੀਂ ਕਰਦੇ?
ਤੁਸੀਂ ਵੀ ਕਰੋ ਨਾ, ਬਾਣੇ ਵਾਲੇ ਤੇ ਐਦਾਂ ਅਣਛਣ ਨਾ ਲਾਇਆ ਕਰੋ, ਬਾਣੇ ਵਾਲੇ ਦੀ ਅਵਸਥਾ ਵੇਖਿਆ ਕਰੋ ਵੀ ਉਹ ਕਿਹੜੀ ਅਵਸਥਾ 'ਚ ਰਹਿੰਦਾ।
ਬਾਬੂ ਬਹਿ ਗਿਆ, ਘੋੜਾ ਲੱਤ ਮਾਰਦਾ ਉਹਦਾ।
ਤੇ ਤੁਸੀਂ ਤਾਂ ਹਰੇਕ ਨੂੰ ਚੱਕ ਕੇ ਤੇ ਅਣਛਣ ਲਾਉਣ ਲੱਗ ਜਾਂਦੇ ਆ। ਇਹ ਸੰਗਤ ਨੂੰ ਗਰੇਜ ਕਰਨਾ ਪੈਣਾ ਇੱਕ ਦੂਜੇ ਤੇ। ਪਹਿਲਾਂ ਤਾਂ ਆਪਾਂ ਟੈਗ ਲਾਈ ਜਾਂਦੇ ਆ ਹਰੇਕ ਤੇ। ਮਸੰਦ ਆ, ਮਸੰਦਾਂ ਨੇ ਤਾਂ ਆਪਦਾ ਕੰਮ ਕਰੀ ਜਾਣਾ, ਤੇ ਜਿਹਨੂੰ ਪਤਾ ਨਾ ਵੀ ਵਰਤਾਰਾ ਕਦੋਂ ਵਰਤਣਾ ਤੇ ਕੀ ਹੈ ਕਲਾ, ਉਹ ਆਪੇ ਹੀ ਵਰਤੂ।
ਨਿਹੰਗ ਸਿੰਘਾਂ ਦੀ ਇੱਕ ਗੱਲ ਹੈ ਵੀ ਨਿਹੰਗ ਸਿੰਘਾਂ ਦੀ ਜਦੋਂ ਮੌਜੂਦਗੀ ਵੀ ਹੋ ਜਾਂਦੀ ਹੈ, ਘੋੜੇ, ਸ਼ਸਤਰ ਔਰ ਇਹ ਜਿਹੜਾ ਪਹਿਰਾਵਾ ਹੈ ਉਹਨੂੰ ਦੇਖ ਕੇ ਹੀ ਚੜ੍ਹਦੀ ਕਲਾ ਆ ਜਾਂਦੀ ਹੈ। ਜਦੋਂ ਜੈਕਾਰੇ ਛੱਡੇ ਜਾਂਦੇ ਆ, ਭਾਵੇਂ ਕੋਈ ਕਿਤੇ ਵੀ ਕੋਈ ਕੰਮ ਕਰ ਰਿਹਾ ਹੋਵੇ, ਇੱਕ ਤਰੀਕੇ ਨਾਲ ਜਿਹੜੇ ਕੰਨ ਹੈ, ਕੰਨਾਂ ਦੇ ਵਿੱਚ ਜਦੋਂ ਜੈਕਾਰੇ ਪੈਂਦੇ ਆ ਤੇ ਕੰਨ ਖੜੇ ਵੀ ਹੋ ਜਾਂਦੇ ਆ ਵੀ ਬੰਦਾ ਕੰਮ ਛੱਡ ਦਿੰਦਾ ਆਪਣੇ।
ਇੱਥੋਂ ਦਾ ਪਤਾ ਲੱਗਦਾ ਮਹਾਰਾਜ ਦੇ ਚਾਰ ਪੁੱਤ ਆ।
ਪੰਜਾਂ ਵਾਲੇ ਦਾ ਜਿਹੜਾ ਖੂਨ ਆ ਨਾ, ਜਦੋਂ ਜਕਾਰਾ ਛੱਡੂ ਤੇ ਉਹ ਖੋਲੂ ਖੋਲੂ ਕਹਿੰਦੇ ਹੁੰਦੇ। ਜੇ ਪੰਜਾਬ ਦੀ ਅਣਖ ਚੈੱਕ ਕਰਨੀ ਆ, ਢਾਡੀ ਵਾਰਾਂ ਸੁਣਿਆ ਕਰੋ, ਤੇ ਜੇ ਲੂੰ ਕੰਡਾ ਖੜਾ ਹੁੰਦਾ ਨਾ ਤਾਂ ਸਮਝ ਲਓ ਤੁਹਾਡੇ 'ਚ ਪੰਜਾਬ ਦਾ ਖੂਨ ਹੈ। ਉਹ ਪਾਤਸ਼ਾਹ ਨੇ ਐਵੇਂ ਨਹੀਂ ਧਰਤੀ ਚੁਣੀ, ਨਹੀਂ ਧਰਤੀਆਂ ਤਾਂ ਬਹੁਤ ਸੀ ਦੁਨੀਆ ਤੇ, ਕੈਨੇਡਾ ਅਮਰੀਕਾ ਵਰਗੇ ਤੇ ਦਸਵੇਂ ਪਾਤਸ਼ਾਹ ਜਾਮਾ ਹੀ ਉੱਥੇ ਲੈ ਲੈਂਦੇ, ਪੰਜਾਬ ਹੀ ਕਾਹਤੋਂ ਚੁਣਿਆ? ਇਹ ਕੋਈ ਵਜ੍ਹਾ ਹੈ।
ਕਹਿੰਦੇ ਫਿਰ ਉਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਲ ਨੇ ਜਗਾਇਆ ख्वाब से। ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬਿਲਾਈ ਜਾਤੀ, ਹੋਵਤੀ ਕੁਚੀਰਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਔਰ ਧਰਮ ਧਸਕ ਜਾਤੇ ਔਰ ਵਰਨ ਗਰਕ ਜਾਤੇ ਸਹਿਤ ਵਿਧਾਨ ਕੀ।
ਵਾਹ ਬਈ ਵਾਹ,
ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਔਰ ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ।
ਵਾਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।